ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, 5 ਤਾਰੀਖ ਨੂੰ ਇੱਕ ਇਨਸੀਡੈਂਟ ਹੋਇਆ ਸੀ, ਜਿਹਦੇ ਵਿੱਚ ਦੋ ਗਰੁੱਪਸ ਦੇ ਵਿੱਚ ਪਤੰਗਬਾਜ਼ੀ ਨੂੰ ਲੈ ਕੇ ਲੜਾਈ ਝਗੜਾ ਹੋਇਆ ਸੀ ਤੇ ਬਾਅਦ ਚ ਅਨਫੋਰਚੂਨੇਟਲੀ ਇੱਕ ਯੰਗ ਮੁੰਡਾ ਸੀ ਹਰਮਨਜੀਤ ਸਿੰਘ, 23 ਸਾਲਾਂ ਦਾ, ਉਹਦੀ ਇੱਕ ਅਨਫੋਰਚੂਨੇਟ ਡੈਥ ਹੋਈ ਸੀ। ਸੋ ਉਸ ਕੇਸ 'ਚ ਜਿਹੜੀ ਮੇਰੀ ਇਹ ਸਾਡੀ ਟੀਮ ਇੱਥੇ ਬੈਠੀ ਹੈ, ਉਹਨਾਂ ਨੇ ਇੱਕ ਬਹੁਤ ਚੰਗਾ ਕੰਮ ਕੀਤਾ and under the directions of our worthy CP Amritsar, Gurpreet Bhullar sir, ਉਹਨਾਂ ਦੀ ਡਾਇਰੈਕਸ਼ਨਸ ਹੇਠ ACP East Gurinderbir Singh, SHO B Division Sukhbir, CIA incharge 3 Binderjit ਤੇ ਇਹਨਾਂ ਦੀ ਜਿਹੜੇ ਸਾਰੇ ਸਾਡੇ ਮੁਲਾਜ਼ਮ ਹੈ, ਉਹਨਾਂ ਨੇ ਦਿਨ ਰਾਤ ਇਹਦੇ ਵਿੱਚ ਕੰਮ ਕੀਤਾ and in less than 12 hours, not only did we identify the perpetrators, ਜਿਹੜੇ ਪਹਿਲਾਂ ਬਿਲਕੁਲ ਇੱਕ ਬਲਾਈਂਡ ਕੇਸ ਸੀ, ਉਹਨਾਂ ਨੂੰ ਆਈਡੈਂਟੀਫਾਈ ਵੀ ਕੀਤਾ ਤੇ ਬਹੁਤ ਹੀ ਟੈਕਨੀਕਲ ਤਰੀਕੇ ਨਾਲ ਤੇ ਮੁਸਤੈਦੀ ਦਿਖਾਉਂਦੇ ਹੋਏ ਉਨ ਬੰਦਿਆਂ ਦੀ ਜਿਹੜੀ ਪਹਿਚਾਨ ਕਰਨ ਤੋਂ ਬਾਅਦ ਉਹਨਾਂ ਦੇ ਰੇਡਾਂ ਕੀਤੀਆਂ ਤੇ ਉਹਨਾਂ ਨੂੰ ਚੇਜ਼ ਕਰਦੇ ਹੋਏ ਆਪਾਂ ਲੁਧਿਆਣੇ ਤੱਕ ਪਹੁੰਚੇ ਤੇ ਇੱਕ joint operation and with a lot of cooperation of Ludhiana Police, ਆਪਾਂ ਸਾਰਿਆਂ ਨੇ ਉੱਥੋਂ ਇਹ ਤਿੰਨ ਜਿਹੜੇ ਮੇਨ ਅਕਿਊਜ਼ਡ ਨੇ, ਉਹਨਾਂ ਨੂੰ ਉੱਥੋਂ ਅਰੈਸਟ ਕੀਤਾ।
ਮਾਮਲਾ ਇਹ ਕੋਈ ਰੰਜਿਸ਼ ਦਾ ਮੈਮ ਲੱਗਦਾ ਕਿ ਕੋਈ ਅਚਾਨਕ ਹੋਇਆ ਝਗੜਾ?
ਜੀ, ਇਹਦੇ ਵਿੱਚ ਜੀ ਜਿਹੜੀ FIR number register ਹੋਈ, ਉਹ FIR number 17 dated 5/2/2024 under section 302, 307, 427, 148, 149 IPC and 25-27 Arms Act register ਹੋਇਆ ਸੀ ਬੀ ਡਿਵੀਜ਼ਨ। ਜਿੱਦਾਂ ਹੀ ਸਾਨੂੰ information I, all the senior officers rushed to the spot. ਮੈਂ ਬਹੁਤ ਸਾਰੇ ਤੁਹਾਡੇ ਵਿੱਚੋਂ ਵੀ ਉੱਥੇ ਸਾਡੇ ਫਰੈਂਡਸ, ਮੀਡੀਆ ਕਲੀਗਸ ਉੱਥੇ ਸੀਗੇ ਐਂਡ you could ਸੀ ਕਿ ਇਸ ਕੇਸ ਨੂੰ ਆਪਾਂ ਕਿੰਨਾ ਸੀਰੀਅਸਲੀ ਲਿਆ ਐਂਡ ਰਾਤੋਂ ਰਾਤ ਟੀਮਸ ਬਣਾ ਕੇ ਵੱਖ-ਵੱਖ ਟੀਮਾਂ ਇਹਦੇ ਵਿੱਚ at least 5 to 7 teams, they worked the entire night. ਜੀ, ਮਾਮਲਾ ਜਿਹੜਾ ਹੈ ਉਹ ਇੱਕ ਸਿੰਪਲ ਇੱਕ ਇਨਸੀਡੈਂਟ ਹੋਇਆ ਸੀ ਕਿ ਇਹਨਾਂ ਦੀ ਆਪਸ ਚ ਲੜਾਈ ਝਗੜਾ ਹੋਇਆ ਸੀ ਪਤੰਗ ਉਡਾਉਣ ਨੂੰ ਲੈ ਕੇ, ਵਿਚ then ਐਸਕੇਲੇਟਡ ਐਂਡ ਉਹਦੇ ਵਿੱਚ ਫਿਰ ਇੱਕ ਗਰੁੱਪ ਵੱਲੋਂ ਗੋਲੀ ਚਲਾਈ ਗਈ, ਮਾਰ ਦੇਣ ਦੀ ਨੀਅਤ।
ਤਾਂ ਮੈਡਮ, ਟੋਟਲ ਕਿੰਨੇ ਜਣੇ ਉੱਥੇ ਪਹੁੰਚੇ ਨੇ, ਕਿੰਨੇ ਜਣਿਆਂ ਉੱਪਰ ਮਾਮਲਾ ਦਰਜ ਕੀਤਾ ਗਿਆ ਜੀ?
ਫੈਮਿਲੀ ਦੇ ਸਟੇਟਮੈਂਟਸ ਦੇ ਅਨੁਸਾਰ ਉਹਨਾਂ ਨੇ ਜਿਸ ਜਿਸ ਬੰਦਿਆਂ ਦੇ ਖਿਲਾਫ ਉਹਨਾਂ ਨੇ FIR register ਕਰਾਣੀ ਸੀ, we registered the FIR and ਉਹਦੇ ਵਿੱਚੋਂ ਤਿੰਨ ਬੰਦੇ ਜਿਹੜੇ ਹੈਗੇ, ਆਦਿੱਤਿਆ ਬੇਦੀ ਔਰ ਜੁਗਰਾਜ ਸਿੰਘ ਔਰ ਸ਼ਮਸ਼ੇਰ ਸ਼ੇਰਾ, they have already been arrested. ਇਹਦੇ ਵਿੱਚ ਇੱਕ ਬਾਈ ਨੇਮ ਅਕਿਊਜ਼ਡ ਹੈ ਪਰਮਿੰਦਰ ਬੇਦੀ, ਉਹਦੀ ਵੀ ਆਪਾਂ ਤਲਾਸ਼ ਕਰ ਰਹੇ ਨੇ ਤੇ ਬਹੁਤ ਛੇਤੀ ਆਪਾਂ ਉਹਨੂੰ ਵੀ ਫੜ ਲਾਂਗੇ।
ਇਹਨਾਂ ਦੀ ਉਮਰ ਕਿੰਨੀ ਹੈ?
ਬਹੁਤ ਜ਼ਿਆਦਾ ਨੌਜਵਾਨ ਦਿਖਾਈ ਦੇ ਰਹੇ ਨੇ, CCTV ਜਿਹੜੀ ਸਾਹਮਣੇ ਆਈ ਹੈ ਜੀ।
ਦੇਖੀਏ, all the accused, they have been Identified. We have identified 8 to 10 more people in this case, but due to investigation reasons and obvious reasons ਮੈਂ ਉਹਨਾਂ ਦੇ ਡਿਟੇਲਸ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੀ ਹਾਂ।
ਕੋਈ ਪੁਰਾਣਾ
ਮੈਮ, ਇਹਨਾਂ ਦੇ ਪੁਰਾਣਾ ਕ੍ਰਿਮੀਨਲ ਰਿਕਾਰਡ ਕਿਸ ਤਰ੍ਹਾਂ ਦਾ ਹੈ?
ਯੈਸ, ਜਿਹੜੇ ਇਹ ਜੁਗਰਾਜ ਸੀ, ਇੱਕ FIR number 313 dated 30/10/23, 323/24 B division ਥਾਣੇ ਰਜਿਸਟਰਡ ਹੈ। ਆਦਿੱਤਿਆ ਬੇਦੀ, ਇਹ ਤੇ ਵੀ ਇਹੀ ਪਰਚਾ ਰਜਿਸਟਰਡ ਹੈ। So as you can see, and ਇਸ ਕੇਸ 'ਚ I would specially commend my team, ਇਹਨਾਂ ਨੇ ਬਹੁਤ ਮਿਹਨਤ ਕੀਤੀ ਐਂਡ ਜਿਹੜੀ ਜੋ ਹੈ ਦਿਨ ਰਾਤ ਜੋ ਆਪਾਂ ਕੰਮ ਕੀਤਾ ਹੈ। Along with the same thing, I would like to media ਰਾਹੀਂ ਮੈਂ ਜਿਹੜੀ ਸਾਡੀ ਯੰਗ ਜਨਰੇਸ਼ਨ ਹੈ ਕਰਨਾ ਚਾਹੂੰਗੀ ਕਿ ਆਪਾਂ ਇੱਕ ਜਿਹੜੀ ਇੱਕ ਸਹੀ ਡਾਇਰੈਕਸ਼ਨ ਹੈ, ਤੇ ਪੇਰੈਂਟਸ ਨੂੰ ਵੀ ਮੈਂ ਇਹ ਕਹਾਂਗੀ ਕਿ ਇੱਕ ਵਾਰ ਆਪਾਂ ਦੇਖ ਲਈਏ ਕਿ ਵੀ ਸਾਡੇ ਬੱਚੇ ਜਿਹੜੇ ਹੈਗੇ ਉਹਨਾਂ ਦੀ ਕੀ ਕੰਪਨੀ ਹੈ, ਕਿਸ ਤਰ੍ਹਾਂ ਦੇ ਬੰਦਿਆਂ ਨਾਲ ਉਹ ਤੁਰਦੇ ਫਿਰਦੇ ਨੇ, ਸੋ that ਇੱਕ ਮੋਨੀਟਰਿੰਗ ਰਹੇ ਉਹਨਾਂ ਦੇ ਸਾਰਿਆਂ ਤੇ।
ਵੈਪਨ ਕਵਰ ਹੋਇਆ ਜੀ?
ਜਿਹੜੀ ਪਿਸਤੌਲ ਦਾ ਇਹਨਾਂ ਨੇ ਸੀ ਜਾਂ ਇਹਨਾਂ ਦੀ ਕਿਸ ਤਰੀਕੇ?
We are working on it.
recover ਹੋਈ?
ਬਹੁਤ ਛੇਤੀ ਆਪਾਂ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ।
ਪੁਰਾਣੇ ਮਾਮਲੇ 'ਚ ਇਹਨਾਂ ਦੀ
ਤੇ ਪੇਸ਼ਾ ਕੀ ਸੀ ਇਹਨਾਂ ਦਾ?
ਜੀ, ਇਹਨਾਂ ਦੀ ਉਮਰ ਜੀ, Jugraj Singh is 26 years old, Aditya Bedi 20 ਸਾਲ, ਸ਼ਮਸ਼ੇਰ ਸਿੰਘ ਸ਼ੇਰਾ ਉਹ 47 ਸਾਲ।
ਪੇਸ਼ਾ?
ਰਾਜ ਸਿੰਘ ਇਹ ਪੇਪਰ ਫੈਕਟਰੀ ਦਿੱਲੀ ਵਿਖੇ ਕੰਮ ਕਰਦਾ ਹੈ। ਆਦਿੱਤਿਆ ਬੇਦੀ ਜਿਮ ਟ੍ਰੇਨਰ ਹੈ। ਸ਼ਮਸ਼ੇਰ ਸਿੰਘ ਗੋਲਗੱਪਿਆਂ ਦੀ ਰੇੜੀ ਲਾਉਂਦਾ ਹੈ। ਨਹੀਂ ਜੀ, ਐਗਜ਼ੈਕਟ ਡਿਟੇਲਸ ਤੇ ਮੈਂ ਨਹੀਂ ਦੱਸਾਂਗੀ।
ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕ?
ਅਰੈਸਟ ਪਈ ਸੀ ਇਹਨਾਂ ਦੀ?
ਅਰੈਸਟ ਇਹਦੀ ਪਈ।
ਬੈਕਵਰਡ ਫਾਰਵਰਡ ਲਿੰਕ ਕੋਈ ਇਹਨਾਂ ਦੇ?
ਹਾਂਜੀ, ਰਿਮਾਂਡ ਤੇ।
Backward forward
ਕੀਤੀ ਜਾਏਗੀ ਇਹਨਾਂ ਦੀ?
ਬੈਕਵਰਡ ਫਾਰਵਰਡ ਲਿੰਕ ਕੋਈ ਕ੍ਰਿਮੀਨਲ ਰਿਕਾਰਡ?
ਜੀ, backward forward, as I said, 10 people, close to 10 people have been identified. We are working on it ਜੀ, ਹਾਂਜੀ।
ਇਹਦੇ ਵਿੱਚ ਹੋਰ ਵੀ ਜਿਹੜੇ ਮੁੰਡੇ ਜਾਂ ਕੋਈ ਨੌਜਵਾਨ ਨੇ?
ਰਿਮਾਂਡ ਕਿੰਨੇ
2 ਦਿਨਾਂ ਦਾ ਰਿਮਾਂਡ ਹੈ ਜੀ, and we'll definitely give 3 ਦੀ ਜਿਹੜੀ ਕੁਝ ਅਚੀਵਮੈਂਟਸ ਹੈਗੀ since the time I have taken charge as ADCP Zone 3, a total of 81 accused ਵੱਖ-ਵੱਖ ਮਾਮਲਿਆਂ ਵਿੱਚ, ਜਿਵੇਂ ਕਿ ਤੁਸੀਂ ਇਹ ਦੱਸ ਰਹੇ ਸੀ ਕਿ ਜੀ ਇਹਨਾਂ ਤੇ ਪਹਿਲੇ ਕੀ ਪਰਚਾ ਹੋਇਆ, ਇਹ ਜਿੰਨੀ ਵੀ ਇਹ ਮੁੰਡੀਰ ਤੁਰੀ ਫਿਰਦੀ ਹੈ, ਉਹਨਾਂ ਜਿਹੜੇ ਵੀ ਮਾੜੇ ਬੰਦੇ ਆ ਉਹਨਾਂ ਨੂੰ ਫੜ ਕੇ ਆਪਾਂ ਅੰਦਰ ਦੇ।